ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਅ, ਅਸੀਂ ਮੁੱਲਾਂਪੁਰ ਦੇ ਕ੍ਰਿਕਟ ਸਟੇਡੀਅਮ ਦੇ ਮੂਹਰੇ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਅੱਜ ਮੁੰਬਈ ਤੇ ਗੁਜਰਾਤ ਦੀ ਜਿਹੜੀ ਟੱਕਰ ਹੋ ਗਈ। ਕੱਲ ਪੰਜਾਬ ਕਿੰਗਸ ਤੇ ਆਰਸੀਬੀ ਦੇ ਵਿਚਾਲੇ ਮੁਕਾਬਲਾ ਸੀ, ਜਿਸ ਦੇ ਵਿੱਚ ਆਰਸੀਬੀ ਜਿਹੜੀ ਆ ਉਹ ਜੇਤੂ ਰਹੀ। ਤਾਂ ਅੱਜ ਜਿਹੜਾ ਮੁਕਾਬਲਾ ਮੁੰਬਈ ਤੇ ਗੁਜਰਾਤ ਦੇ ਵਿੱਚ ਹੈ, ਉਸ ਦੇ ਦੌਰਾਨ ਵੀ ਜਿਹੜੀ ਆਡੀਅੰਸ ਹੈ ਉੱਥੇ ਵੱਧ ਚੜ੍ਹ ਕੇ ਪਹੁੰਚ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਸਟੇਡੀਅਮ ਤੋਂ ਇਹ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਤੁਸੀਂ ਜਿਹੜੀ ਕ੍ਰਿਕਟ ਦੇ ਨਾਲ ਸੰਬੰਧਿਤ ਕੋਈ ਵੀ ਅਪਡੇਟ ਹੈ, ਸਾਡੇ ਚੈਨਲ Punjab Lok Awaz ਤੇ ਦੇਖ ਪਾਓਗੇ। ਅਸੀਂ ਇੱਥੋਂ ਦੀ ਤੁਹਾਨੂੰ ਜਿਹੜੀ ਪਲ ਪਲ ਦੀ ਅਪਡੇਟ ਹੈ ਉਹ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆਡੀਅੰਸ ਹੈ ਉਹ ਇਸ ਕ੍ਰਿਕਟ ਸਟੇਡੀਅਮ ਦੇ ਵਿੱਚ ਵੱਧ ਚੜ੍ਹ ਕੇ ਪਹੁੰਚ ਰਹੀ ਹੈ। ਤਾਂ ਕੱਲ੍ਹ ਵੀ ਜਿਹੜੇ ਮੁਕਾਬਲੇ ਹੋਏ ਸੀ ਬਹੁਤ ਜ਼ਿਆਦਾ ਫਸਵੇਂ ਸੀ, ਤਾਂ ਅੱਜ ਵੀ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਲੋਕਾਂ ਦੇ ਵੱਲੋਂ ਟਿਕਟਾਂ ਲੈ ਕੇ ਲਗਾਤਾਰ ਇੱਥੇ ਜਿਹੜੀ ਸ਼ਿਰਕਤ ਕੀਤੀ ਜਾ ਰਹੀ ਹੈ। ਮੁੱਲਾਂਪੁਰ ਕ੍ਰਿਕਟ ਸਟੇਡੀਅਮ ਦੇ ਵਿੱਚ ਪੂਰੇ ਪੰਜਾਬ ਤੇ ਦੇਸ਼ ਦੇ ਅਲੱਗ-ਅਲੱਗ ਸੂਬਿਆਂ ਤੋਂ ਜਿਹੜੇ ਲੋਕ ਹੈ ਉਹ ਪਹੁੰਚੇ ਹੋਏ ਆ। ਦੇਖ ਸਕਦੇ ਹੋ ਤੁਸੀਂ ਟੀ-ਸ਼ਰਟਾਂ ਪਾ ਕੇ, ਰੋਹਿਤ ਲਿਖਿਆ ਹੋਇਆ, ਰੋਹਿਤ ਪੰਤਾਲੀ ਦੀਆਂ ਟੀ-ਸ਼ਰਟਾਂ ਪਾ ਕੇ ਜਿਹੜੇ ਦਰਸ਼ਕ ਨੇ ਉਹ ਇੱਥੇ ਪਹੁੰਚੇ ਹੋਏ ਨੇ। ਕ੍ਰਿਕਟ ਦੇ ਲਵਰਸ ਤੁਹਾਨੂੰ ਆਮ ਦੇਖਣ ਨੂੰ ਮਿਲਣਗੇ ਇੱਥੇ, ਜਿਹੜੇ ਟੀ-ਸ਼ਰਟਾਂ, ਕੈਪਸ ਤੇ ਹੱਥਾਂ ਦੇ ਵਿੱਚ ਆਪਣੇ ਵਾਜੇ ਲੈ ਕੇ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਉਹਨਾਂ ਦੀ ਜਦੋਂ ਟੀਮ ਜਿੱਤਦੀ ਹੈ ਫਿਰ ਉਹ ਪੂਰਾ ਜਿਹੜਾ ਮਨੋਰੰਜਨ ਇੱਥੇ ਕਰਦੇ ਨੇ, ਟੀਮ ਦੇ ਹੱਕ ਦੇ ਵਿੱਚ ਉਹ ਜਿਹੜਾ ਸ਼ੋਰ ਕਰਦੇ ਨੇ। ਤਾਂ ਕੱਲ੍ਹ ਵੀ ਇਹ ਬਹੁਤ ਦੇਖਣ ਵਾਲਾ ਹੀ ਸੀਗਾ ਮੁਕਾਬਲਾ, ਜਦੋਂ ਪੰਜਾਬ ਕਿੰਗਸ ਤੇ ਆਰਸੀਬੀ ਦੇ ਵਿਚਕਾਰ ਜਿਹੜਾ ਮੁਕਾਬਲਾ ਚੱਲ ਰਿਹਾ ਸੀ, ਤਾਂ ਬਹੁਤ ਸਾਰੇ ਲੋਕ ਇੱਥੇ ਪਹੁੰਚੇ ਹੋਏ ਸੀਗੇ ਜਿਹੜੇ ਕ੍ਰਿਕਟ ਦੇ ਚਹੇਤੇ ਸੀ। ਤਾਂ ਅੱਜ ਵੀ ਜਿਹੜੀਆਂ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਹੋਰ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਹੈ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਟਿਕਟ ਕਾਊਂਟਰ ਦੀਆਂ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਹੁਣ ਅਸੀਂ ਤੁਹਾਨੂੰ ਟਿਕਟ ਕਾਊਂਟਰ 'ਤੇ ਵੀ ਲੈ ਕੇ ਚੱਲਦੇ ਹਾਂ, ਉੱਥੇ ਦੇਖਦੇ ਹਾਂ ਕਿ ਅੱਜ ਲੋਕਾਂ ਦੇ ਵਿੱਚ ਜਿਹੜਾ ਹੈ ਕਿੰਨਾ ਕੁ ਉਤਸ਼ਾਹ ਹੈ, ਕਿਉਂਕਿ ਕੱਲ੍ਹ ਬਹੁਤ ਸਾਰੇ ਲੋਕਾਂ ਦੇ ਵੱਲੋਂ ਟਿਕਟ ਖਰੀਦ ਕੇ ਸਟੇਡੀਅਮ ਦੇ ਅੰਦਰ ਜਿਹੜੀ ਸ਼ਿਰਕਤ ਕੀਤੀ ਗਈ ਸੀ। ਤਾਂ ਹੁਣ ਅਸੀਂ ਤੁਹਾਨੂੰ ਟਿਕਟ ਕਾਊਂਟਰ 'ਤੇ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿ ਅੱਜ ਵੀ ਜਿਹੜਾ ਲੋਕਾਂ ਦੇ ਵਿੱਚ ਵੱਡਾ ਉਤਸ਼ਾਹ ਹੈ, ਕ੍ਰਿਕਟ ਲਵਰਸ ਲਗਾਤਾਰ ਇਸ ਸਟੇਡੀਅਮ ਦੇ ਵਿੱਚ ਪਹੁੰਚ ਰਹੇ ਨੇ। ਮੁੱਲਾਂਪੁਰ ਕ੍ਰਿਕਟ ਸਟੇਡੀਅਮ ਦੇ ਬਿਲਕੁਲ ਅਸੀਂ ਮੂਹਰੇ ਮੌਜੂਦ ਹਾਂ। ਟਿਕਟ ਕਾਊਂਟਰ ਦੇ ਉੱਪਰੋਂ ਬਹੁਤ ਸਾਰੇ ਜਿਹੜੇ ਦਰਸ਼ਕ ਨੇ, ਕ੍ਰਿਕਟ ਦੇ ਚਹੇਤੇ ਨੇ, ਟਿਕਟਾਂ ਲੈ ਰਹੇ ਨੇ। ਛੋਟੇ ਛੋਟੇ ਬੱਚੇ ਵੀ ਇੱਥੇ ਕ੍ਰਿਕਟ ਦਾ ਜਿਹੜਾ ਮੈਚ ਦੇਖਣ ਆਏ ਹੋਏ ਨੇ। ਤਾਂ ਸਾਡੇ ਨਾਲ ਛੋਟੇ ਸਰਦਾਰ ਜੀ ਮੌਜੂਦ ਨੇ, ਉਹਨਾਂ ਨੇ ਟਿਕਟ ਹੁਣੇ ਹੁਣੇ ਖਰੀਦੀ ਆ। ਉਹਨਾਂ ਤੋਂ ਜਾਣਦੇ ਹਾਂ ਕਿ ਅੱਜ ਇੱਥੇ ਮੈਚ ਦੇਖਣ ਆਏ ਨੇ, ਇਹ ਕਿਸ ਤਰ੍ਹਾਂ ਦਾ ਉਹਨਾਂ ਦੇ ਵਿੱਚ ਉਤਸ਼ਾਹ ਹੈ ਜਿਹੜਾ ਦੇਖਣ ਦਾ, ਕਿਉਂਕਿ ਕੱਲ੍ਹ ਵੀ ਬਹੁਤ ਜ਼ਿਆਦਾ ਇੱਥੇ ਕਰਾਊਡ ਸੀਗਾ, ਅੱਜ ਵੀ ਬਹੁਤ ਸਾਰੇ ਲੋਕਾਂ ਦੇ ਵੱਲੋਂ ਟਿਕਟ ਜਿਹੜੀ ਹੈ ਖਰੀਦੀ ਜਾ ਰਹੀ ਹੈ। ਛੋਟਾ ਸਰਦਾਰ ਵੀਰ ਸਾਡੇ ਨਾਲ ਮੌਜੂਦ ਹੈ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਚਾਲ ਹੈ ਵੀਰੇ?
ਠੀਕ ਹੈ।
ਤੁਸੀਂ ਟਿਕਟ ਲੈ ਲਈ ਹੈ?
ਹਾਂਜੀ।
ਕਿੰਨੇ ਲਈ ਮਿਲੀ ਟਿਕਟ ਤੁਹਾਨੂੰ?
ਇਹ ਪੱਚੀ ਸੌ ਦੀ ਮਿਲੀ ਹੈ।
ਅੱਛਾ, ਪੱਚੀ ਸੌ ਦੀ। ਤੇ ਕਿਹੜੀ ਟੀਮ ਨੂੰ ਸਪੋਰਟ ਕਰਦੇ ਹੋ ਅੱਜ ਤੁਸੀਂ ਆਏ ਹੋ ਮੈਚ ਦੇਖਣ?
M I.
ਕਿਹੜੀ ਨੂੰ?
ਮੁੰਬਈ ਇੰਡੀਅਨਸ.
ਅੱਛਾ, ਮੁੰਬਈ ਇੰਡੀਅਨਸ ਨੂੰ। ਤੇ ਕਿ ਕੀ ਚੱਲ ਰਿਹਾ ਦਿਲ ਦੇ ਵਿੱਚ, ਕਿਹੜੀ ਟੀਮ ਜਿੱਤੇਗੀ ਅੱਜ ਲੱਗ ਰਿਹਾ?
ਮੁੰਬਈ ਇੰਡੀਅਨਸ.
ਜਿਤਾਓਗੇ ਪੂਰਾ?
ਹਾਂਜੀ।
ਕੌਣ ਕੌਣ ਆਏ ਤੁਹਾਡੇ ਨਾਲ ਮੈਚ ਦੇਖਣ?
ਮੇਰੇ ਪਾਪਾ ਆਏ ਨੇ।
ਅੱਛਾ, ਪਾਪਾ ਇਹ ਕੱਲ੍ਹ ਵੀ ਆਏ ਸੀਗੇ?
ਨਹੀਂ।
ਅੱਛਾ, ਅੱਜ ਹੀ ਆਏ ਹੋ। ਕ੍ਰਿਕਟ ਨੂੰ ਚੰਗੀ ਤਰ੍ਹਾਂ ਦੇਖਦੇ ਹੋ, ਸਮਝਦੇ ਹੋ ਪੂਰਾ?
ਹਾਂਜੀ।
ਠੀਕ ਹੈ, ਤਾਂ ਜਦੋਂ ਅੰਦਰ ਮੈਚ ਚੱਲੇਗਾ ਪੂਰਾ ਇੰਜੋਏ ਕਰੋਗੇ?
ਹਾਂਜੀ।
ਠੀਕ ਹੈ, ਕੀ ਮੈਸੇਜ ਦੇਣਾ ਚਾਹੋਗੇ ਆਡੀਅੰਸ ਨੂੰ?
ਕਿ ਐਮ ਆਈ ਦੋਨੋਂ ਟੀਮਸ ਨੂੰ ਪੂਰਾ ਸਪੋਰਟ ਕਰੋ।
ਠੀਕ ਹੈ।
ਤੇ ਕਿਸੇ ਕੀ
ਹਾਂ ਹਾਂ
ਕੋਈ ਵੀ ਸਲੈਜਿੰਗ ਨਾ ਕਰੋ।
ਠੀਕ ਹੈ। ਤਾਂ ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ ਤੁਸੀਂ ਅੱਜ?
ਵਧੀਆ ਫੀਲ ਕਰ ਰਹੇ ਹਾਂ।
ਗੁੱਡ। ਗਰਮੀ ਵੀ ਬਹੁਤ ਹੈ, ਗਰਮੀ ਨਹੀਂ ਲੱਗਦੀ ਹੈਗੀ?
ਨਹੀਂ।
ਅੱਛਾ, ਇੱਕ ਵਾਰੀ ਟੀ-ਸ਼ਰਟ ਆਪਣੀ ਦਿਖਾ ਦਿਓ ਕੈਮਰੇ ਦੇ ਮੂਹਰੇ। ਤਾਂ ਦੇਖ ਸਕਦੇ ਹੋ ਤੁਸੀਂ, ਇਹ ਛੋਟਾ ਸਰਦਾਰ ਵੀਰ ਹੈ, ਟਿਕਟ ਖਰੀਦੀ ਇਹਨਾਂ ਨੇ ਪੱਚੀ ਸੌ ਰੁਪਏ ਦੀ, ਹੁਣ ਮੈਚ ਦੇਖਣ ਜਾਣਗੇ। ਬਹੁਤ ਉਤਸ਼ਾਹ ਹੈ ਜਿਹੜੇ ਕ੍ਰਿਕਟ ਲਵਰ ਨੇ, ਹੋਰ ਵੀ ਬਹੁਤ ਸਾਰੀ ਆਡੀਅੰਸ ਇੱਥੇ ਮੌਜੂਦ ਹੈ। ਅਸੀਂ ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਲੋਕ ਦੂਰ ਦਰਾਡੇ ਤੋਂ ਇਸ ਸਟੇਡੀਅਮ ਦੇ ਵਿੱਚ ਪਹੁੰਚ ਰਹੇ ਨੇ। ਟਿਕਟਾਂ ਦੀ ਜਿਹੜੀ ਖਰੀਦ ਹੈ ਉਹ ਧੜਾ ਧੜ ਹੋ ਰਹੀ ਹੈ। ਕੱਲ੍ਹ ਵੀ ਬਹੁਤ ਹੀ ਜ਼ਿਆਦਾ ਕਰਾਊਡ ਸੀ ਇੱਥੇ, ਕੱਲ੍ਹ ਵੀ ਬਹੁਤ ਸਾਰਾ ਜਿਹੜਾ ਰਸ਼ ਹੈ ਉਹ ਦੇਖਣ ਨੂੰ ਮਿਲਿਆ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਸਟਾਲ ਲੱਗੇ ਹੋਏ ਨੇ, ਖਾਣ ਪੀਣ ਦਾ ਪ੍ਰਬੰਧ ਹੈ, ਕ੍ਰਿਕਟ ਲਵਰਸ ਲਈ ਪਹਿਨਣ ਦਾ ਕਾਫੀ ਪ੍ਰਬੰਧ ਹੈ ਇੱਥੇ, ਟੀ-ਸ਼ਰਟਾਂ, ਕੈਪਸ, ਹੋਰ ਜਿਹੜੇ ਹੱਥਾਂ ਦੇ ਵਿੱਚ ਵਾਜੇ ਸਿਰਿੰਜੇ ਲੈ ਕੇ ਜਾਂਦੇ ਨੇ ਅੰਦਰ, ਜਦੋਂ ਜਿੱਤ ਹੁੰਦੀ ਹੈ ਕਿਸੇ ਟੀਮ ਦੀ ਉਸ ਟਾਈਮ ਵਜਾ ਕੇ ਜਿਹੜਾ ਖੁੱਲ੍ਹ ਕੇ ਉਹ ਇੰਜੋਏ ਕੀਤਾ ਜਾਂਦਾ ਲੋਕਾਂ ਦੇ ਵੱਲੋਂ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇੱਥੇ ਜਿਹੜਾ ਲੋਕਾਂ ਦਾ ਹਜੂਮ ਹੈ ਉਹ ਇਕੱਠਾ ਹੋ ਰਿਹਾ। ਮੈਚ ਸ਼ੁਰੂ ਹੋਣ ਦੇ ਵਿੱਚ ਮਹਿਜ਼ ਦੋ ਕੁ ਘੰਟੇ ਨੇ, ਪਰ ਫਿਰ ਵੀ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਲਗਾਤਾਰ ਵੱਧਦਾ ਜਾ ਰਿਹਾ। ਹੋਰ ਦੋ ਘੰਟੇ ਤੱਕ ਜਿਹੜਾ ਕਾਫੀ ਇੱਥੇ ਜਿਹੜਾ ਕਰਾਊਡ ਆ ਉਹ ਵੱਧ ਜਾਏਗਾ। ਤਾਂ ਸਟੇਡੀਅਮ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇਹ ਜਿਹੜਾ ਰੋਡ ਹੈ ਮੁੱਲਾਂਪੁਰ ਸਟੇਡੀਅਮ ਦੇ ਬਿਲਕੁਲ ਮੂਹਰੇ ਤੋਂ ਜਿਹੜਾ ਇਹ ਹਾਈਵੇ ਲੰਘ ਰਿਹਾ, ਇਸ ਨੂੰ ਪੂਰੀ ਤਰ੍ਹਾਂ ਪੁਲਿਸ ਦੇ ਵੱਲੋਂ ਸੀਲ ਕੀਤਾ ਹੋਇਆ, ਦੋਵੇਂ ਪਾਸਿਆਂ ਤੋਂ ਜਿਹੜਾ ਆਡੀਅੰਸ ਦਾ ਆਣਾ ਜਾਣਾ ਲੱਗਿਆ ਹੋਇਆ। ਤਾਂ ਦੇਖ ਰਹੇ ਹੋ ਤੁਸੀਂ ਟੀ-ਸ਼ਰਟਾਂ ਖਰੀਦ ਰਹੇ ਨੇ ਜਿਹੜੇ ਕ੍ਰਿਕਟ ਲਵਰ ਨੇ। ਲਗਾਤਾਰ ਮੈਚ ਦੇ ਵਿੱਚ ਜਾਣ ਦੇ ਲਈ ਲੋਕਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਹੈ। ਤਾਂ ਦੇਖ ਸਕਦੇ ਹੋ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਵੀ ਇਸ ਮੈਚ ਦੇ ਇੱਥੇ ਪੰਜਾਬ ਦੇ ਵਿੱਚ ਹੋਣ ਕਰਕੇ ਮਿਲਿਆ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਆਪਣਾ ਢਿੱਡ ਦਾ ਪਾਲਣ ਪੋਸ਼ਣ ਵੀ ਕਰਦੇ ਨੇ, ਕਿਉਂਕਿ ਟੀ-ਸ਼ਰਟਾਂ ਜਾਂ ਹੋਰ ਜਿਹੜੇ ਚੀਜ਼ਾਂ ਇੱਥੇ ਲਿਆ ਕੇ ਜਿਹੜੀਆਂ ਸੇਲ ਕੀਤੀਆਂ ਜਾਂਦੀਆਂ ਨੇ, ਆਡੀਅੰਸ ਉਹਨਾਂ ਚੀਜ਼ਾਂ ਨੂੰ ਖਰੀਦਦੀ ਹੈ ਤਾਂ ਸਟੇਡੀਅਮ ਦੇ ਵਿੱਚ ਜਾਂਦੀ ਹੈ, ਮੈਚ ਦੇਖਦੀ ਹੈ, ਇੰਜੋਏ ਕਰਦੀ ਹੈ। ਟਿਕਟ ਕਾਊਂਟਰ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਲਗਾਤਾਰ ਲੋਕਾਂ ਦੇ ਵੱਲੋਂ ਇੱਥੇ ਜਿਹੜੀ ਸ਼ਿਰਕਤ ਕੀਤੀ ਜਾ ਰਹੀ ਹੈ, ਟਿਕਟਾਂ ਖਰੀਦੀਆਂ ਜਾ ਰਹੀਆਂ ਨੇ। ਬਹੁਤ ਦੂਰ ਦਰਾਡੇ ਤੋਂ ਇੱਥੇ ਜਿਹੜੇ ਲੋਕ ਆਏ ਹੋਏ ਨੇ, ਪੰਜਾਬ ਦੇ ਵਿੱਚੋਂ ਬਹੁਤ ਸਾਰੀ ਆਡੀਅੰਸ ਹੈ ਜਿਹੜੀ ਬੰਬੇ ਦੀ ਹੈ, ਕਿਉਂਕਿ ਮੋਹਾਲੀ ਡਿਸਟ੍ਰਿਕਟ ਐਸੀ ਹੈ ਜਿੱਥੇ ਪੂਰੇ ਹੀ ਦੇਸ਼ ਦੇ ਵਿੱਚੋਂ, ਦੇਸ਼ ਦੇ ਵੱਖ-ਵੱਖ ਸੂਬੇ ਚੋਂ ਆ ਕੇ ਜਿਹੜੇ ਲੋਕ ਇੱਥੇ ਵਸੇ ਹੋਏ ਨੇ। ਬੰਬੇ ਤੋਂ ਤੇ ਗੁਜਰਾਤ ਤੋਂ ਜਿਹੜੇ ਲੋਕ ਹੈ ਇੱਥੇ ਟਿਕਟਾਂ ਜਿਹੜੀਆਂ ਖਰੀਦਣ ਆ ਰਹੇ ਨੇ ਲਗਾਤਾਰ। ਤਾਂ ਦੇਖ ਰਹੇ ਹੋ ਤੁਸੀਂ, ਗੱਲਬਾਤ ਕਰਦੇ ਹਾਂ, ਹੋਰ ਸਾਡੇ ਨਾਲ ਵੀਰ ਮੌਜੂਦ ਨੇ। ਅੱਜ ਕਿੱਦਾਂ ਦਾ ਫੀਲ ਕਰ ਰਹੇ ਹੋ ਤੁਸੀਂ, ਮੈਚ ਦੇਖਣ ਆਏ ਹੋ, ਟਿਕਟਾਂ ਵਗੈਰਾ ਖਰੀਦ ਲਈਆਂ ਤੁਸੀਂ?
जी सर, बहुत एक्साइटमेंट है इस मैच की।
ਠੀਕ ਹੈ।
हाँ जी सर।
ਤਾਂ ਕੱਲ੍ਹ ਵੀ ਦੇਖਿਆ ਸੀ ਤੁਸੀਂ ਮੈਚ?
नहीं, कल टीवी पे देखा था, आज यहाँ पे आया है।
ਠੀਕ ਹੈ। ਕਿਹੜੀ ਟੀਮ ਨੂੰ ਸਪੋਰਟ ਕਰਦੇ ਹੋ?
जी, शुभमन गिल की टीम को सपोर्ट।
ਠੀਕ ਹੈ।
जी।
ਫੈਮਿਲੀ ਦੇ ਵਿੱਚੋਂ ਕੌਣ ਕੌਣ ਤੁਹਾਡੇ ਨਾਲ ਆਇਆ ਹੋਇਆ?
जी, हम, मैं और मेरी बहन आए हैं।
ਠੀਕ ਹੈ, ਠੀਕ ਹੈ, ਠੀਕ ਹੈ।
जी सर।
ਕੀ ਕਹਿਣਾ ਚਾਹੋਗੇ ਆਡੀਅੰਸ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
आ, आप भी आइए मैच देखने, बहुत अच्छा फील होता है।
ਠੀਕ ਹੈ।
ऐसे।
ਸੋ ਭੈਣ ਵੀ ਸਾਡੇ ਨਾਲ ਮੌਜੂਦ ਹੈ, ਅ, ਭੈਣ ਨਾਲ ਗੱਲ ਕਰਦੇ ਹਾਂ, ਉਹ ਵੀ ਮੈਚ ਦੇਖਣ ਆਏ ਨੇ। ਇਹ ਭੈਣ ਤੇ ਭਰਾ ਮੈਚ ਦੇਖਣ ਆਏ ਨੇ। ਵੱਡੀ ਗੱਲ ਹੁੰਦੀ ਆ ਅ, ਜਦੋਂ ਪਰਿਵਾਰ ਦੇ ਵਿੱਚੋਂ ਪਰਿਵਾਰ ਨਾਲ ਮੈਚ ਦੇਖਣ ਦਾ ਜਦੋਂ ਅ, ਇਸ ਤਰ੍ਹਾਂ ਦਾ ਸਮਾਂ ਹੁੰਦਾ, ਇੱਕ ਬਹੁਤ ਵਧੀਆ ਹੁੰਦਾ, ਕਿਉਂਕਿ ਦੋਸਤ ਤਾਂ ਅਕਸਰ ਹੀ ਆਉਂਦੇ ਨੇ, ਪਰ ਭਾਈ ਭੈਣ ਦਾ ਮੈਚ ਦੇਖਣ ਆਉਣਾ ਇੱਕ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਸੋ ਗੱਲਬਾਤ ਕਰਦੇ ਹਾਂ। ਦੀਦੀ, ਤੁਸੀਂ ਮੈਚ ਦੇਖਣ ਆਏ ਹੋ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
शर्मा शर्मा, कैसा लग रहा है?
बहुत अच्छा लग रहा है।
ਠੀਕ ਹੈ,
पहली बार आया है यहाँ पे मैच देखने, बहुत अच्छा फील हो रहा है यहाँ पे।
ठीक है। टिकट वगैरह खरीद लिया आपने?
हाँ जी, अभी खरीदा है।
जी, हो गया।
ठीक है। किस टीम को सपोर्ट करते हो?
मैं वो शुभमन गिल।
ठीक है, जिसको भाई करता है, क्योंकि कल हमने देखा ना, अ, अ, बहुत सारे लोग यहाँ पे आए हुए थे, अलग अलग टीमों को सपोर्ट करते थे, लेकिन ये आपस में दोस्त थे वो।
हाँ जी। हाँ जी।
अच्छा,
ठीक है, तो अच्छा फील कर रहे हैं?
बहुत।
ठीक है,
चंडीगढ़ तो जगह बहुत अच्छी है, मतलब यहाँ पे देखा बहुत हरियाली है।
हाँ,
बहुत प्यारा।
हाँ, बहुत अच्छी जगह है ये, पेड़ नेचर अच्छा है यहाँ का।
ठीक है। एरिया भी सेफ है ना?
जी जी, अच्छा है बहुत।
ਠੀਕ ਹੈ, ਧੰਨਵਾਦ ਬਹੁਤ।
जी सर, thank you.
ਤਾਂ ਤੁਸੀਂ ਸੁਣਿਆ ਵੀਰ ਨੇ ਕਿਹਾ ਕਿ ਚੰਡੀਗੜ੍ਹ ਅ, ਜਿਹੜਾ ਏਰੀਆ ਹੈ ਜਿੱਥੇ ਸਟੇਡੀਅਮ ਹੈ, ਬਹੁਤ ਵਧੀਆ ਜਗ੍ਹਾ, ਹਰਿਆਲੀ ਵੀ ਆ ਤੇ ਇੱਥੇ ਅ, ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਬਿਲਕੁਲ ਸਿਕਿਉਰ ਹੈ ਏਰੀਆ, ਬਹੁਤ ਵਧੀਆ। ਭਾਈ ਭੈਣ ਦੋਨੇ ਜਣੇ ਮੈਚ ਦੇਖਣ ਆਏ ਹੋਏ ਨੇ, ਤਾਂ ਪੂਰਾ ਉਤਸ਼ਾਹ ਉਹਨਾਂ ਦੇ ਵਿੱਚ ਵੀ ਜਿਹੜਾ ਮੈਚ ਦੇਖਣ ਦਾ। ਹੋਰ ਬਹੁਤ ਸਾਰੇ ਲੋਕ ਹੈ ਇੱਥੇ ਜਿਹੜੇ ਲਗਾਤਾਰ ਆਣੇ ਸ਼ੁਰੂ ਹੋਣੇ ਨੇ। ਅਸੀਂ ਤੁਹਾਨੂੰ ਅ, ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ, ਮੁੱਲਾਂਪੁਰ ਸਟੇਡੀਅਮ ਦੀਆਂ ਇਹ ਤਸਵੀਰਾਂ ਨੇ। ਅਮ, ਬਹੁਤ ਸਾਰੇ ਲੋਕ ਹੈ ਅ, ਜਿਹੜੇ ਲਗਾਤਾਰ ਮੈਚ ਦੇਖਣ ਹੈ ਉਹ ਆ ਰਹੇ ਨੇ। ਕੱਲ ਵੀ ਇਹ ਬਹੁਤ ਜ਼ਿਆਦਾ ਜਿਹੜਾ ਕਰਾਊਡ ਸੀ ਇੱਥੇ, ਕੱਲ ਵੀ ਜਿਹੜੀ ਟਿਕਟਾਂ ਦੀ ਵਿਕਰੀ ਹੈ ਉਹ ਲਗਾਤਾਰ ਹੋ ਰਹੀ ਸੀ, ਤਾਂ ਅੱਜ ਵੀ ਉਨਾ ਹੀ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਹੈ। ਟਿਕਟਾਂ ਜਿਹੜੀਆਂ ਅ, ਵੱਡੀ ਗਿਣਤੀ ਦੇ ਵਿੱਚ ਵਿਕ ਰਹੀਆਂ ਨੇ। ਤਾਂ ਜਿਹੜੇ ਕ੍ਰਿਕਟ ਲਵਰਸ ਨੇ, ਕ੍ਰਿਕਟ ਨੂੰ ਚਾਹਣ ਵਾਲੇ ਹੋਰ ਵੀ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।